ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ। ਬਹੁਤ ਆਸਾਨ ਧੁਨ ਤੇ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚੱਲਣ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ ਤੇ ਆਸਾਨੀ ਦੇ ਨਾਲ ਭੈਣਾਂ ਤੇ ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ ਅਤੇ ਸਿੱਖ ਸਕਦੀਆਂ ਹਨ। ਤੇ ਜਦੋਂ ਆਪਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਤੱਕ ਹੈ। ਐਕਸਟਰਾ ਟਿਊਨ ਜਿਹੜੀ ਵੱਜਦੀ ਹੈ ਉਹਦੇ ਵਿੱਚ ਕਿਤੇ ਕਿਤੇ ਆਪਾਂ ਕੋਮਲ ਧਾ ਦਾ ਯੂਜ਼ ਕਰਦੇ ਹਾਂ, ਜਦਕਿ ਗਾਇਨ ਸਿਰਫ ਕੋਮਲ ਨੀ ਤੱਕ ਹੀ ਹੈ। ਤੇ ਇਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕਿਤੇ ਕਿਤੇ ਸ਼ੁੱਧ ਰੇ ਵੀ ਆਉਂਦਾ ਹੈ ਅਤੇ ਉਸ ਤੋਂ ਬਾਅਦ ਕੋਮਲ ਗਾ, ਮਾ, ਪਾ ਅਤੇ ਕੋਮਲ ਧਾ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ, ਇਸ ਤੋਂ ਅੱਗੇ ਸ਼ਬਦ ਨਹੀਂ ਜਾ ਰਿਹਾ ਹੈ। ਤੇ ਆਪਾਂ ਇੱਕ ਵਾਰ ਸਥਾਈ ਅਤੇ ਅੰਤਰਾ ਗਾਇਨ ਕਰਦੇ ਹਾਂ ਅਤੇ ਫਿਰ ਸਿੱਖਦੇ ਹਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera, ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera. ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera, ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera. ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇ ਇੱਕ ਵਾਰ ਪੂਰਨ ਕਰਮ ਹੋਏ ਪ੍ਰਭ ਮੇਰਾ ਬੋਲ ਕੇ ਜਦੋਂ ਆਪਾਂ ਖਾਲੀ ਟਿਊਨ ਵਜਾਉਂਦੇ ਹਾਂ, ਆਹ ਖਾਲੀ ਟਿਊਨ ਹੈ ਧਾ ਸਾ ਰੇ ਗਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera, ਦੇਖ ਜੀਵਾ ਗੁਰ ਤੇਰਾ Darshan Dekh Jeeva Gur Tera. ਅੰਤਰਾ। ਇਹ ਬੇਨੰਤੀ, ਇਹ ਬੇਨੰਤੀ ਇਹ ਬੇਨੰਤੀ, ਇੱਥੇ ਆ ਕੇ ਖਤਮ ਕਰਨਾ ਹੈ ਨਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਸੁਣ ਪ੍ਰਭ ਮੇਰੇ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਦੇਹ ਨਾਮ ਕਰ ਆਪਣੇ ਚੇਰੇ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇ ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ। ਤੇ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।